ਸਵਾਗਤ ਹੈ ਤੁਹਾਡਾ ਆਲ ਪੰਜਾਬ ਨਿਊਜ਼ ਚੈਨਲ ਦੇਖਣ ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਤੀ ਵੀਹ ਨਵੰਬਰ ਨੂੰ ਪੰਜਾਬ ਵਿੱਚ ਚਾਰ ਜਿਮਨੀ ਚੋਣਾਂ ਲਈ ਵੋਟਾਂ ਪਈਆਂ ਸਨ ਔਰ ਕਈ ਉਮੀਦਵਾਰਾਂ ਦੀ ਕਿਸਮਤ ਜਿਹੜੀ ਈਵੀਐਮ ਮਸ਼ੀਨਾਂ ਵਿੱਚ ਬੰਦ ਪਈ ਸੀ, ਜੋ ਕਿ ਅੱਜ ਖੁੱਲਣ ਜਾ ਰਹੀ ਹੈ। ਅੱਜ ਆਪਾਂ ਪਹੁੰਚੇ ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦੇ ਗ੍ਰਹਿ ਵਿਖੇ, ਜੋ ਕਿ ਗੁਰਦੀਪ ਸਿੰਘ ਰੰਧਾਵਾ ਆਪਣੀ ਮਾਤਾ ਜੀ ਕੋਲੋਂ ਆਸ਼ੀਰਵਾਦ ਪ੍ਰਾਪਤ ਕਰਨ ਉਪਰੰਤ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਗੁਰਦੁਆਰਾ ਸ੍ਰੀ ਕੋਟਲੀ ਸਾਹਿਬ ਨਤਮਸਤਕ ਹੋਣ ਉਪਰੰਤ ਔਰ ਗੁਰੂ ਦਾ ਓਟ ਆਸਰਾ ਲੈ ਕੇ ਕਾਊਂਟਿੰਗ ਸੈਂਟਰ ਲਈ ਚਾਲੇ ਪਾਉਣਗੇ। ਗੱਲਬਾਤ ਕਰਾਂਗੇ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਕਿ ਅੱਜ ਦੇ ਰਿਜ਼ਲਟ ਤੋਂ ਉਹਨਾਂ ਨੂੰ ਕਿੰਨੀਆਂ ਕੁ ਉਮੀਦਾਂ ਹਨ। ਤੁਸੀਂ ਦੇਖ ਰਹੇ ਹੋ ਗੁਰਦੀਪ ਸਿੰਘ ਰੰਧਾਵਾ ਆਪਣੀ ਮਾਤਾ ਜੀ ਪਾਸੋਂ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਜਲਦੀ ਜਲਦੀ ਔਰ ਔਰ ਆਪਣੇ ਵੱਡੇ ਭਰਾ ਨਾਲ ਵੀ ਗਲੇ ਮਿਲ ਰਹੇ ਨੇ। ਗੁਰਦੀਪ ਸਿੰਘ ਰੰਧਾਵਾ ਦਾ ਜਿਹੜਾ ਇਸ ਵੇਲੇ ਕਾਫਲਾ ਹੈ, ਬਿਲਕੁਲ ਕਾਊਂਟਿੰਗ ਸੈਂਟਰ ਲਈ ਰਵਾਨਾ ਹੋਣ ਲਈ ਬਿਲਕੁਲ ਤੁਰ ਚੁੱਕਾ ਹੈ ਔਰ ਗੁਰਦੀਪ ਸਿੰਘ ਰੰਧਾਵਾ ਦੇ ਪਰਿਵਾਰਕ ਮੈਂਬਰ ਦੇ ਨਾਲ ਇਸ ਵੇਲੇ ਬਹੁਤ ਖੁਸ਼ ਨਜ਼ਰ ਆ ਰਹੇ ਹਨ। ਰੰਧਾਵਾ ਸਾਹਿਬ, ਸਭ ਤੋਂ ਪਹਿਲਾਂ ਬੈਸਟ ਆਫ ਲੱਕ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਅੱਜ ਮਾਤਾ ਜੀ ਪਾਸੋਂ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਗੁਰੂ ਘਰ ਵੀ ਮੱਥਾ ਟੇਕਿਆ। ਅੱਜ ਦੇ ਰਿਜ਼ਲਟ ਤੋਂ ਕਿਵੇਂ ਦੀਆਂ ਉਮੀਦਾਂ?
ਦੇਖੋ, ਸਭ ਤੋਂ ਪਹਿਲਾਂ ਬਾਬਾ ਬੁੱਢਾ ਸਾਹਿਬ ਦਾ ਸਵੇਰੇ ਆਸ਼ੀਰਵਾਦ ਲਿਆ, ਉਸ ਤੋਂ ਬਾਅਦ ਆਪਣੀ ਮਾਤਾ ਜੀ ਦਾ ਆਸ਼ੀਰਵਾਦ ਲੈ ਕੇ, ਵੱਡੇ ਭਰਾ ਦਾ ਆਸ਼ੀਰਵਾਦ ਲੈ ਕੇ, ਤੇ ਅੱਜ ਜਿਹੜਾ ਰਿਜ਼ਲਟ ਆ, ਬੜੀ ਵਧੀਆ ਉਮੀਦ ਹੈ ਕਿ ਵਧੀਆ ਰਿਜ਼ਲਟ ਬਣੇਗਾ। ਪ੍ਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰਨਗੇ।
ਮਾਤਾ ਜੀ, ਅੱਜ ਬੇਟੇ ਨੂੰ ਆਸ਼ੀਰਵਾਦ ਦੇ ਕੇ ਜਿੱਤ ਲਈ ਰਵਾਨਾ ਕੀਤਾ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਚ।
ਅਰਦਾਸ ਬੇਨਤੀ ਕੀਤੀ?
ਅਰਦਾਸ ਬੇਨਤੀ ਕੀਤੀ ਸਵੇਰੇ ਉੱਠ ਕੇ ਦੋ ਵਾਰੀ ਇਹੋ ਛੱਡ ਕੇ। ਮਹਾਰਾਜ ਚੜ੍ਹਦੀਆਂ ਕਲੇ ਰੱਖੇ ਬੱਚੇ ਨੂੰ, ਬੱਚੇ ਦੀ ਝੋਲੀ ਭਰ ਕੇ ਘਰ ਆਵੇ, ਜਿੱਤ ਕੇ ਆਵੇ ਮੇਰਾ ਬੱਚਾ।
ਬਿਲਕੁਲ ਜੀ, ਜਿਹੜਾ ਬਾਬੇ ਬੁੱਢਾ ਸਾਹਿਬ ਦੇ ਸਥਾਨ ਤੇ ਜਾਂਦਾ, ਉਹਦੀਆਂ ਝੋਲੀਆਂ ਕਦੇ ਵੀ ਖਾਲੀ ਨਹੀਂ ਰਹਿੰਦੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਾਡੇ ਵੱਲੋਂ ਵੀ ਬਹੁਤ ਜਿਹੜੀਆਂ ਸ਼ੁਭ ਕਾਮਨਾਵਾਂ ਨੇ ਐਡਵਾਂਸ ਵਿੱਚ ਕਿ ਪ੍ਰਮਾਤਮਾ ਤਰੱਕੀਆਂ ਬਖਸ਼ਣ।
ਹਾਂ, ਤਰੱਕੀਆਂ ਬਖਸ਼ੇ ਬਸ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਘਰ ਆਏ ਜੇ। ਤੇ ਦੂਜਾ, ਪਹਿਲਾਂ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਗਏ ਆ, ਦੇਗ ਕਰਾਈ ਆ, ਅਰਦਾਸ ਕਰਾਈ ਆ ਕਿ ਚੜ੍ਹਦੀ ਕਲਾ 'ਚ ਰਹਿਣ ਤੇ ਉੱਥੋਂ ਜਿੱਤ ਪ੍ਰਾਪਤ ਕਰਕੇ ਘਰ ਆਉਣ। ਬਾਕੀ ਸਭ ਟੱਬਰ ਪਰਿਵਾਰ ਜਿਹੜਾ ਸਾਰਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਉਹਨਾਂ ਦੀ ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ ਹੈ, ਸਾਡੀਆਂ ਸਾਰਿਆਂ ਦੀ ਉਹਨਾਂ ਦੇ ਨਾਲ ਹੀ।